ਹਾਂਜੀ ਕਿਸਾਨ ਵੀਰੋ, ਚੱਲੇ ਆਂ ਆਪਾਂ ਡਿੱਗੀਆਂ ਹੋਈਆਂ ਮੋਟਰਾਂ ਕੱਢਣ। ਅੱਗੇ ਆਪਾਂ ਮੋਟਰ ਕੱਢਣ ਲਈ ਜਾਂਦੇ ਹਾਂ, ਅੱਜ ਆਪਾਂ ਮੋਟਰਾਂ ਕੱਢਣ ਲਈ ਚੱਲਾਂਗੇ। ਅੱਗੇ ਤੁਹਾਨੂੰ ਕਿਸੇ ਪਿੰਡ ਬਾਰੇ ਦੱਸਦੇ ਹਾਂ, ਅੱਜ ਕਈ ਪਿੰਡਾਂ ਬਾਰੇ ਗੱਲ ਦੱਸਾਂਗੇ। ਵੀਡੀਓ ਥੋੜ੍ਹੀ ਜਿਹੀ ਅੱਜ ਲੰਮੀ ਹੋਊਗੀ, ਕਿਉਂਕਿ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਹੀ ਦੇਵਾਂਗੇ ਵੀ ਮੋਟਰਾਂ ਆਪਾਂ ਡਿੱਗੀਆਂ ਹੋਈਆਂ ਕੱਢਣ ਚੱਲੇ ਆਂ, ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਆਂ, ਕਿਹੜੇ ਕਿਹੜੇ ਬਾਈ ਜੀ ਹੁਣਾਂ ਨਾਲ ਮਿਲਾਉਂਦੇ ਤੁਹਾਨੂੰ ਤੇ ਕਿਹੜੇ ਕਿਹੜੇ ਕਾਰਨਾਂ ਕਰਕੇ ਮੋਟਰਾਂ ਬੋਰ ਦੇ ਵਿੱਚ ਡਿੱਗੀਆਂ ਨੇ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਅੱਜ ਸੁਬਾਹ ਪਿੰਡ ਤੋਂ, ਭਿੰਡਰ ਕਲਾਂ ਤੋਂ ਚੱਲੇ ਆਂ ਜੀ, ਪਹੁੰਚੇ ਆਂ ਪਿੰਡ ਦਾਇਆ ਕਲਾਂ, ਜਿਹਨੂੰ ਕਿ ਗਊਸ਼ਾਲਾ ਵਾਲਾ ਦਾਇਆ ਕਹਿੰਦੇ ਆ ਜੀ। ਇਹ ਤਲਵੰਡੀ ਮੱਲੀਆਂ ਦੇ ਨੇੜੇ ਹੈ ਜੀ। ਇੱਥੇ ਸਰਦਾਰ ਸੁਰਿੰਦਰਪਾਲ ਸਿੰਘ ਸਨ ਆਫ ਮੁਖਤਿਆਰ ਸਿੰਘ, ਜਿਨ੍ਹਾਂ ਦੇ ਖੇਤ 9 ਇੰਚੀ 250 ਫੁੱਟ ਡੂੰਘਾ ਬੋਰ ਆ ਜੀ, ਤੇ ਪਲਾਸਟਿਕ ਦੀ ਡਿਲੀਵਰੀ ਪਾਈ ਹੋਈ ਆ ਬਾਈ ਜੀ ਹੁਣਾਂ ਦੇ। ਡਿਲੀਵਰੀ 'ਚ ਕੋਈ ਪ੍ਰੋਬਲਮ ਨਹੀਂ ਆਈ ਤੇ ਡਿਲੀਵਰੀ ਦੇ ਉੱਪਰ ਇੱਕ ਟੋਟਾ ਬਾਈ ਜੀ ਹੁਣਾਂ ਨੇ ਜਿਹੜਾ ਆਪਾਂ ਹੁਣ ਆਪਾਂ ਦੱਸਦੇ ਹੀ ਆ ਜੀ, ਜਿਵੇਂ ਕਿ ਆਪਾਂ ਵੀ ਕੰਮ ਕਰਨ ਲੱਗੇ ਤੁਹਾਨੂੰ ਦੱਸਦੇ ਹੁੰਦੇ ਵੀ ਇੱਕ ਪੈਪ ਲੋਹੇ ਦਾ ਪਾ ਲਿਆ ਕਰੋ, ਉਸੇ ਤਰ੍ਹਾਂ ਬਾਈ ਜੀ ਹੁਣਾਂ ਨੇ ਵੀ ਇੱਕ ਪੈਪ ਲੋਹੇ ਦਾ ਹੀ ਪਾਇਆ ਹੋਇਆ ਸੀ ਉੱਪਰ, ਪਰ ਉਹ ਪਾਇਆ ਪੁਰਾਣਾ ਸੀ, ਉਹਦੀ ਪਲੇਟ ਗਲ ਗਈ ਜੀ। ਪਲੇਟ ਉਹਦੀ ਗਲ ਗਈ ਬਾਈ ਜੀ ਹੁਣਾਂ ਦੀ ਟੋਟੇ ਦੀ, ਜਿਹੜਾ ਉੱਪਰ 4 ਇੰਚੀ ਪਾਇਆ ਸੀ, ਥੱਲੇ ਸਾਰੀ ਡਿਲੀਵਰੀ ਪਲਾਸਟਿਕ ਦੀ ਸੀ ਤੇ ਉਹ ਜਿਹੜੀ ਗਲੀ ਹੋਈ ਪਲੇਟ ਟੁੱਟ ਗਈ ਜੀ ਤੇ ਸਾਰੀ ਡਿਲੀਵਰੀ ਵਿੱਚ ਮੋਟਰ ਦੀ ਬੋਰ ਦੇ ਵਿੱਚ ਡਿੱਗ ਪਈ ਜੀ ਤੇ ਉਹ ਆਪਾਂ ਮੋਟਰ ਡਿੱਗੀ ਹੋਈ ਕੱਢ ਰਹੇ ਹਾਂ ਜੀ। ਤੇ ਉਹ ਮੇਨ ਕਾਰਨ ਉਹਦਾ ਇਹੀ ਬਣਿਆ ਵੀ ਜਿਹੜਾ ਲੋਹੇ ਦਾ ਪੈਪ ਪਾਇਆ ਸੀ ਉਹ ਥੋੜ੍ਹਾ ਜਿਹਾ ਹਲਕਾ ਸੀ ਜੀ, ਜ਼ਿਆਦੇ ਹਲਕਾ ਹੋਣ ਕਰਕੇ ਉੱਪਰੋਂ ਪਲੇਟ ਟੁੱਟ ਗਈ, ਥੱਲੇ ਪਲਾਸਟਿਕ ਦੀ ਡਿਲੀਵਰੀ ਸੀ ਜੀ। ਤੇ ਬਾਈ ਜੀ ਹੁਣਾਂ ਨੇ ਕਿਹਾ ਵੀ ਕਿਹੜਾ ਕੋਈ ਜ਼ਿਆਦਾ ਭਾਰ ਵਾਲੀ ਗੱਲ ਆਈ, ਪਰ ਉਹ ਫੇਰ ਵੀ ਹਲਕਾ ਪੈਪ ਹੋਣ ਕਰਕੇ, ਇੱਕ ਪੁਰਾਣਾ ਹੋਣ ਕਰਕੇ ਪਲੇਟ ਗਲ ਕੇ ਟੁੱਟ ਗਈ। ਇਹ ਵੀ ਜ਼ਰੂਰ ਨੋਟ ਕਰਨ ਵਾਲੀ ਗੱਲ ਆ ਜੀ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਜਿੱਥੇ ਆਪਾਂ ਤੁਹਾਨੂੰ ਦੱਸਿਆ ਵਾ ਵੀ ਪਲਾਸਟਿਕ ਦੀ ਡਿਲੀਵਰੀ ਦੇ ਵਿੱਚ ਇੱਕ ਪੈਪ ਲੋਹੇ ਦਾ ਪਾਇਆ ਕਰੋ ਉੱਪਰ ਥੱਲੇ, ਉਹ ਪੈਪ ਦੀਆਂ ਵੀ ਪਲੇਟਾਂ ਚੰਗੀ ਤਰ੍ਹਾਂ ਜਾਂਚ ਕੇ ਪਾਇਆ ਕਰੋ ਜੀ। ਇਹ ਨਹੀਂ ਵੀ ਉਹ ਪੈਪ ਤੁਸੀਂ ਜਿਹੋ ਜਿਹਾ ਮਰਜ਼ੀ ਪਾ ਸਕਦੇ ਹੋ, ਵੀ ਹਲਕਾ ਭਾਰਾ ਜਿਹੜਾ ਮਰਜ਼ੀ ਪਾ ਲਓ, ਵੀ ਚਲੋ ਹੁਣ ਕਿਹੜਾ ਇਹਦੇ ਤੇ ਭਾਰ ਆਉਣਾ ਵਾ, ਵੀ ਚਲੋ ਹੁਣ ਆਪਣੀ ਪਲਾਸਟਿਕ ਦੀ ਡਿਲੀਵਰੀ ਪੈ ਗਈ। ਪਰ ਫੇਰ ਵੀ ਜੀ ਵਜਨ ਤਾਂ ਅਕਸਰ ਪਲਾਸਟਿਕ ਦੀ ਡਿਲੀਵਰੀ ਦਾ ਮੋਟਰ ਵੀ ਨਾਲ ਹੁੰਦੀ ਆ, ਮੋਟਰ, ਪੰਪ, ਕੇਬਲ, ਸਾਰੀ ਚੀਜ਼ ਦਾ ਵਜਨ ਤਾਂ ਬਣਨਾ ਹੀ ਆ, ਪਰ ਉਹ ਪੈਪ ਥੋੜ੍ਹਾ ਜਿਹਾ ਵਧੀਆ ਪਾਇਆ ਜਾਵੇ ਤਾਂ ਜੋ ਆਪਣਾ ਨੁਕਸਾਨ ਨਾ ਹੋਵੇ। ਉਸੇ ਤਰ੍ਹਾਂ ਹੀ ਬਾਈ ਜੀ ਹੁਣਾਂ ਨੇ ਵੀ ਥੱਲੇ ਸਾਰੀ ਡਿਲੀਵਰੀ ਪਲਾਸਟਿਕ ਦੀ ਹੈ ਜੀ, ਉੱਪਰ ਆਹ ਜਿਹੜਾ ਜੁਗਾੜ ਸੀਗਾ, ਆਹ ਵੇਖ ਲਓ ਪਲੇਟ ਜਿਹੜੀ ਟੁੱਟੀ ਆ, ਥੱਲੇ ਡਿਲੀਵਰੀ ਸਾਰੀ, ਉਹ ਸਾਕਟ ਤੁਹਾਨੂੰ ਦਿਖ ਗਿਆ ਹੋਣਾ ਪਲਾਸਟਿਕ ਦਾ ਜੀ। ਆਹ ਜਿਹੜਾ ਅਡਾਪਟਰ ਤੋਂ ਉੱਪਰ ਪਲੇਟ ਟੁੱਟੀ ਹੈ ਜੀ, ਅਡਾਪਟਰ ਵੀ ਨਹੀਂ ਟੁੱਟਦਾ। ਕਈ ਵੀਰ ਕਹਿ ਦਿੰਦੇ ਵੀ ਉਹ ਦੇਗੀ ਜਾਈ ਵੀ ਅਡਾਪਟਰ ਨਾ ਟੁੱਟ ਕੇ ਵਿੱਚ ਡਿੱਗ ਪਏ। ਅਡਾਪਟਰ ਨਹੀਂ ਟੁੱਟਦਾ ਜੀ, ਉਹ ਤਾਂ ਫਿਕਸ ਪਲੇਟ ਲੱਗੀ ਹੁੰਦੀ ਆ। ਤੇ ਪਰ ਜਿਹੜਾ ਉੱਪਰਲਾ ਪੈਪ ਸੀ ਬਾਈ ਜੀ ਹੁਣਾਂ ਦਾ, ਉਹ ਬਿਲਕੁਲ ਹੀ ਪਲੇਟ ਗਲੀ ਸੀ, ਗਲ ਕੇ ਪਲੇਟ ਟੁੱਟ ਗਈ ਤੇ ਆਪਾਂ ਉਹ ਕੱਢ ਕੇ ਹੋਰ ਪੈਪ ਪਾ ਕੇ ਬਾਈ ਜੀ ਹੁਣਾਂ ਦੀ ਮੋਟਰ ਬੋਰ ਦੇ ਵਿੱਚੋਂ ਉਸੇ ਤਰ੍ਹਾਂ ਹੀ ਲਾਈਟ ਚੱਲਦੀ ਸੀ, ਉਸੇ ਟਾਈਮ ਆਪਾਂ ਮੋਟਰ ਚਾਲੂ ਕਰ ਦਿੱਤੀ ਹੈ ਜੀ, ਕਿਉਂਕਿ ਲਾਈਟ ਚੱਲਦੀ ਸੀ ਤੇ ਬਾਕੀ ਮੋਟਰ ਕੱਢਣੀ ਨਹੀਂ ਪੈਣੀ ਸੀ ਜੀ, ਥੱਲੇ ਪਲਾਸਟਿਕ ਦੀ ਡਿਲੀਵਰੀ ਸੀ।
ਉੱਪਰ ਆਪਾਂ ਜਿਹੜਾ ਟੋਟਾ ਟੁੱਟਿਆ ਸੀਗਾ, ਉਹ ਟੋਟਾ ਜੋੜ ਕੇ ਹੋਰ ਬਾਈ ਜੀ ਹੁਣੀ ਘਰੋਂ ਲੈ ਆਏ ਸੀ ਨਵਾਂ ਪੈਪ, ਉਹ ਪਾਤਾ, ਟੋਟਾ ਟੋਟਾ ਕੱਢਤਾ ਜੀ। ਤੇ ਇਸੇ ਤਰ੍ਹਾਂ ਆਪਾਂ ਪਿੰਡ ਦਾਇਆ ਕਲਾਂ ਦੇ ਵਿੱਚ ਮੋਟਰ ਡਿੱਗੀ ਹੋਈ ਕੱਢ ਦਿੱਤੀ ਹੈ ਜੀ। ਹਾਂਜੀ, ਹੁਣ ਆਪਾਂ ਚੱਲੇ ਆ ਗਏ ਹਾਂ ਜੀ ਪਿੰਡ ਬੁੱਧ ਸਿੰਘ ਵਾਲਾ। ਹਾਂਜੀ, ਇਹ ਇੱਥੇ ਸਰਦਾਰ ਹਰਬੰਸ ਸਿੰਘ ਸਨ ਆਫ ਗੁਰਸ਼ਿੰਦਰ ਸਿੰਘ ਜੀ, ਬਾਈ ਜੀ ਉਹਨਾਂ ਦੇ ਖੇਤ ਦੇ ਵਿੱਚ 9 ਇੰਚੀ ਬੋਰ ਆ ਜੀ, 400 ਫੁੱਟ ਡੂੰਘਾ, ਜਿਹਦੇ ਵਿੱਚ ਸਮਰਸੀਬਲ ਮੋਟਰ ਡਿਲੀਵਰੀ ਟੁੱਟ ਕੇ ਡਿੱਗ ਪਈ। ਇਹਦੇ ਬਾਰੇ ਵੀ ਤੁਹਾਨੂੰ ਆਪਾਂ ਦਿੰਨੇ ਆ ਜਾਣਕਾਰੀ ਵੀ ਇਹ ਕਿਉਂ ਟੁੱਟ ਕੇ ਡਿੱਗੀ ਹੈ ਜੀ। ਅੱਜ ਅਸੀਂ ਤਾਂ ਹੀ ਵੀਡੀਓ ਦੇ ਸ਼ੁਰੂ ਵਿੱਚ ਤੁਹਾਨੂੰ ਦੱਸਿਆ ਸੀ ਜੀ, ਆਪਾਂ ਚੱਲੇ ਆਂ ਡਿੱਗੀਆਂ ਹੋਈਆਂ ਮੋਟਰਾਂ ਕੱਢਣ। ਹੁਣ ਸਾਰੀ ਜਾਣਕਾਰੀ ਤੁਹਾਨੂੰ ਨਾਲ ਦੀ ਨਾਲ ਦੇਵਾਂਗੇ ਵੀ ਆਪਾਂ ਪਹਿਲੀ ਮੋਟਰ ਅੱਜ ਦਾਇਆ ਕਲਾਂ ਦੇ ਵਿੱਚ ਕੱਢੀ, ਦੂਜੀ ਮੋਟਰ ਆਪਾਂ ਕੱਢਣ ਆ ਗਏ ਆ ਜੀ ਬੁੱਧ ਸਿੰਘ ਵਾਲਾ, ਜੋ ਕਿ ਦਾਇਆ ਕਲਾਂ ਵੀ ਮੋਗੇ ਜ਼ਿਲ੍ਹੇ ਦਾ ਪਿੰਡ ਆ ਜੀ, ਬੁੱਧ ਸਿੰਘ ਵਾਲਾ ਵੀ ਮੋਗੇ ਜ਼ਿਲ੍ਹੇ ਦਾ ਪਿੰਡ ਆ ਜੀ। ਇੱਥੇ ਆਪਾਂ ਸਰਦਾਰ ਹਰਬੰਸ ਸਿੰਘ ਸਨ ਆਫ ਗੁਰਸਿੰਦਰ ਸਿੰਘ, 400 ਫੁੱਟ ਡੂੰਘਾ ਬੋਰ ਆ ਜੀ, ਸਮਰਸੀਬਲ ਦਾ 9 ਇੰਚੀ ਬੋਰ ਆ ਜੀ। ਇਹਦੇ ਵਿੱਚ ਬਾਈ ਜੀ ਹੋਣਾਂ ਨੇ ਅੱਜ ਤੋਂ 18 ਸਾਲ ਪਹਿਲਾਂ ਡਿਲੀਵਰੀ ਪਾਈ ਸੀ ਜੀ। ਨਵੀਂ ਡਿਲੀਵਰੀ ਬਾਈ ਜੀ ਹੋਣੀ ਕਹਿੰਦੇ ਪਾਈ ਸੀ ਵੀ ਆਪਾਂ ਅੱਜ ਤੋਂ 18 ਸਾਲ ਪਹਿਲਾਂ। ਮੋਟਰਾਂ ਚਲੋ ਵਿੱਚ ਦੀ ਇੱਕ ਦੋ ਨਵੀਆਂ ਚੇਂਜ ਕਰਤੀਆਂ, ਜਿਵੇਂ ਕਿ ਨਵੀਂ ਮੋਟਰ ਪਾਤੀ, 6-7 ਸਾਲ ਨਹੀਂ ਲੋੜ ਪੈਂਦੀ। ਤੇ ਪਰ ਡਿਲੀਵਰੀ ਬਾਈ ਜੀ ਉਹਨਾਂ ਦੇ ਕਹਿਣ ਮੁਤਾਬਕ ਵੀ ਇਹ 18 ਸਾਲ ਹੋ ਗਏ ਜੀ, ਡਿਲੀਵਰੀ ਨਹੀਂ ਬਦਲੀ। ਤੇ ਉਹੀ ਅਸੀਂ ਵੀਰੋ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਜਿੱਥੇ ਵੀ ਕਿਸਾਨ ਵੀਰਾਂ ਦੀਆਂ ਡਿੱਗੀਆਂ ਮੋਟਰਾਂ ਡਿੱਗਦੀਆਂ ਨੇ ਟੁੱਟ ਕੇ, ਆਪਾਂ ਹਰੇਕ ਵੀਡੀਓ ਦੇ ਵਿੱਚ ਇਹੀ ਗੱਲ ਦੱਸਦੇ ਹਾਂ ਵੀ ਬਾਈ ਜੀ ਆਪਣੇ ਡਿਲੀਵਰੀਆਂ ਦਾ ਖਾਸ ਧਿਆਨ ਰੱਖਿਆ ਕਰੋ। ਕਈ ਵਾਰ ਆਪਾਂ ਗੱਲ ਉਸ ਤੇ ਹੀ ਪੱਕੇ ਰਹਿੰਦੇ ਆ ਵੀ ਅਸੀਂ ਨਵੀਂ ਪਾਈ ਆ, ਪਰ ਉਹ ਚੀਜ਼ ਤੁਸੀਂ ਸਮਾਂ ਵੇਖਿਆ ਕਰੋ ਜੀ ਜ਼ਰੂਰ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹ ਗੱਲ ਜ਼ਰੂਰ ਕਿਸਾਨ ਭਰਾਵਾਂ ਨੂੰ ਦੱਸਦਾ ਵਾਂ ਜੀ। ਬਾਕੀ ਕਈ ਆਪਣੀਆਂ ਅਮਲ ਵੀ ਕਰਦੇ ਆ ਗੱਲਾਂ ਤੇ, ਤੇ ਚਲੋ ਕਈ ਬਾਕੀ ਸਾਰੇ ਕਿਸਾਨ ਵੀਰਾਂ ਦੀ ਆਪੋ ਆਪਦੀ ਰਾਏ ਹੈ ਜੀ, ਕੋਈ ਕਹਿੰਦਾ ਵੀ ਇਹਨੂੰ ਨਹੀਂ ਕੁਛ ਹੁੰਦਾ, ਕੋਈ ਕੀ ਹੁੰਦਾ। ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਆ ਵੀ ਬਾਈ ਜੀ, ਜਿਨ੍ਹਾਂ ਦੀ ਮੋਟਰ ਨੂੰ 4 ਤੋਂ 5 ਸਾਲ ਹੋ ਗਏ, ਚਾਹੇ ਕੋਈ ਮੋਟਰ ਦੀ ਰਿਪੇਅਰ ਬਾਬਤ ਤੁਸੀਂ ਨਹੀਂ ਵੀ ਕੱਢਦੇ, ਚਾਹੇ ਤੁਹਾਡਾ ਬੋਰ ਰੇਤਾ ਨਹੀਂ ਵੀ ਕੱਢਦਾ, ਚਾਹੇ ਫਿਲਟਰ ਬੋਰ ਆ ਨਹੀਂ ਵੀ ਕੱਢਦਾ, 4-5 ਸਾਲ ਬਾਅਦ ਕੱਢ ਕੇ ਡਿਲੀਵਰੀ ਨੂੰ ਜ਼ਰੂਰ ਚੈੱਕ ਕਰਿਆ ਕਰੋ ਵੀ ਕੋਈ ਪਲੇਟ ਤੁਹਾਡੀ ਗਲੀ ਨਾ ਹੋਵੇ, ਤਾਂ ਜੋ ਆਪਣਾ ਨੁਕਸਾਨ ਨਾ ਹੋ ਜੇ। ਸਾਰੀਆਂ ਪਲੇਟਾਂ ਨੂੰ ਚੰਗੀ ਤਰ੍ਹਾਂ ਜਾਂਚ ਕਰਕੇ ਜੇ ਪਲੇਟਾਂ ਲੱਗਣ ਵਾਲੀਆਂ ਤਾਂ ਸਾਰੀਆਂ ਨਵੀਆਂ ਲਵਾਇਆ ਕਰੋ। ਉਹ ਵੀ ਇਹ ਨਹੀਂ ਵੀ ਆਪਾਂ ਇੱਕ ਦੋ ਨਵੀਆਂ ਲਵਾਤੀਆਂ, ਬਾਕੀ ਪਾਣੀ ਵਾਲੀਆਂ ਕਹਿਣਾ ਇਹ ਸਾਫ਼ ਹੈ ਰਹਿਣ ਦਿਓ, ਮੁੜ ਕੇ ਉਹ ਗਲ ਜਾਂਦੀਆਂ ਬਾਈ। ਇਹ ਚੀਜ਼ ਦਾ ਸਾਰੇ ਵੀਰ ਧਿਆਨ ਰੱਖਿਆ ਕਰੋ। ਮੈਂ ਹਰ ਵੀਡੀਓ ਦੇ ਵਿੱਚ ਇਹ ਗੱਲ ਦੱਸਦਾ ਜੀ ਜ਼ਰੂਰ ਤੁਹਾਨੂੰ ਸਾਰੇ ਵੀਰਾਂ ਨੂੰ। ਤੇ ਇਸੇ ਤਰ੍ਹਾਂ ਹੀ ਇਹ ਮੋਟਰ ਵੀ 4 ਦੀ ਡਿਲੀਵਰੀ ਸੀ ਬਾਈ ਜੀ ਉਹਨਾਂ ਦੀ, 18 ਸਾਲ ਪਾਈ ਨੂੰ ਹੋ ਗਏ। ਮੋਟਰਾਂ ਤਾਂ ਬਾਈ ਜੀ ਉਹਨਾਂ ਨੇ ਕਈ ਚੇਂਜ ਕਰਤੀਆਂ, ਪਰ ਡਿਲੀਵਰੀ ਉਹੀ ਦੀ ਉਹੀ ਸੀ। ਇਸੇ ਤਰ੍ਹਾਂ ਹੀ ਬਾਈ ਜੀ ਉਹਨਾਂ ਨੇ ਵੀ ਜਦੋਂ ਡਿੱਗੀ ਮੋਟਰ ਆਪਾਂ ਹੁਣ ਕੱਢਤੀ ਹੈ ਜੀ, ਕੱਢੀ ਜਾਂਦੇ ਆ, ਬਾਈ ਜੀ ਉਹਨਾਂ ਦੇ ਦੱਸਦੇ ਸੀ, ਬਾਈ ਹੁਣੀ ਕਹਿੰਦੇ ਵੀ 18 ਸਾਲ ਹੋ ਗਏ ਬਾਈ ਪਾਏ ਨੂੰ, ਪਰ ਅਸੀਂ ਪਲੇਟਾਂ ਵਗੈਰਾ ਨਹੀਂ ਲਵਾਈਆਂ। ਤੇ ਉਸੇ ਤਰ੍ਹਾਂ ਇਹਦੀ ਵੀ ਡਿਲੀਵਰੀ ਦੀਆਂ ਉਹ ਪਲੇਟਾਂ ਵੇਖ ਲਓ, ਗਲ ਕੇ ਬਿਲਕੁਲ ਪੈਪ, ਥੱਲੇ ਵਾਲੇ ਪੈਪ ਵੀ ਬਿਲਕੁਲ ਗਲੇ ਪਏ ਆ ਜੀ। ਇਸੇ ਤਰ੍ਹਾਂ ਹੀ ਸਾਰੇ ਵੀਰ ਇਹ ਚੀਜ਼ਾਂ ਦਾ ਨਾ ਜੀ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਣਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਸਾਡਾ ਵੀ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਵਾ ਵੀ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਇਹੀ ਦੱਸਦੇ ਆ ਵੀ ਚਲੋ ਕਈ ਵਾਰੀ ਕੋਈ ਨਵੇਂ ਭਰਾ ਜੁੜਦੇ ਆ, ਵੀ ਸਾਰਿਆਂ ਤੱਕ ਸਾਡੀ ਦਿੱਤੀ ਜਾਣਕਾਰੀ ਪਹੁੰਚੇ ਜੀ। ਇਹ ਆਪਾਂ ਜੀ ਬੁੱਧ ਸਿੰਘ ਵਾਲੇ ਮੋਟਰ ਡਿੱਗੀ ਹੋਈ ਕੱਢ ਦਿੱਤੀ ਹੈ ਜੀ ਤੇ ਲਾ ਕੇ ਕਲੈਂਪ ਉੱਤੇ ਕੱਸਤਾ ਜੀ। ਹੁਣ ਬਾਈ ਜੀ ਉਹਨਾਂ ਨੂੰ ਆਪਾਂ ਦੱਸ ਦਿੱਤਾ ਵੀ ਆਪਦੇ ਮਿਸਤਰੀ ਮੰਗਾ ਕੇ ਤੇ ਮੋਟਰ ਬਾਹਰ ਕੱਢ ਕੇ ਸਾਰੀ ਡਿਲੀਵਰੀ ਚੈੱਕ ਕਰ ਲਿਓ ਜਾਂ ਪਲੇਟਾਂ ਲਵਾ ਲਿਓ ਜਾਂ ਜਿਵੇਂ ਵੀ ਇਹਨਾਂ ਦਾ ਜੀ ਕੀਤਾ ਬਾਈ ਜੀ ਉਹਨਾਂ ਨਾਲ ਕੰਮ ਕਰ ਲੈਣ। ਉਹ ਬਾਅਦ ਦੇ ਵਿੱਚ ਬਾਈ ਜੀ ਉਹਨਾਂ ਦਾ ਕੰਮ ਆ ਜੀ। ਆਪਾਂ ਬੋਰ ਦੇ ਵਿੱਚੋਂ ਡਿੱਗੀ ਹੋਈ ਮੋਟਰ ਕੱਢ ਕੇ ਕਲੈਂਪ ਕੱਸ ਕੇ ਤੇ ਉੱਪਰ ਦੱਸਤਾ ਬਾਈ ਜੀ ਉਹਨਾਂ ਨੂੰ ਵੀ ਉੱਪਰਲਾ ਪੈਪ ਗਲਿਆ ਹੋਇਆ ਜੀ। ਤੇ ਇਸੇ ਤਰ੍ਹਾਂ ਹੀ ਜੀ ਦੂਜਾ ਆਪਣਾ ਜਿੰਨੇ ਵੀ ਭਰਾ ਆਪਣੇ ਨਵੇਂ ਵੀਡੀਓ ਆਪਣੇ ਪੇਜ ਤੇ ਨਵੇਂ ਜੁੜਦੇ ਆ ਜੀ, ਸਾਰੀ ਵੀਡੀਓ ਵੇਖਿਆ ਕਰੋ, ਕਿਉਂਕਿ ਆਪਾਂ ਕਿਸਾਨਾਂ ਦੇ ਨਾਲ ਹੀ ਸੰਬੰਧਿਤ ਸਾਰੀਆਂ ਵੀਡੀਓ ਪਾਉਂਦੇ ਆ ਜੀ। ਵੀ ਕੋਈ ਵੀ ਆਪਣਾ ਮਤਲਬ ਕਿ ਕਿਸਾਨ ਭਰਾਵਾਂ ਦਾ ਆਪਣਾ ਨੁਕਸਾਨ ਹੋਣ ਤੋਂ ਪਹਿਲਾਂ ਆਪਾਂ ਹਰੇਕ ਸੁਝਾਅ ਤੁਹਾਨੂੰ ਦਿੰਦੇ ਰਹਿੰਦੇ ਆ ਵੀ ਕਿਸੇ ਵੀ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ। ਵੀ ਆਪਣੇ ਦਿੱਤੀ ਹੋਈ ਜਾਣਕਾਰੀ ਦੇ ਇਹੀ ਹੈ ਵੀ ਤੁਸੀਂ ਉਹ ਵੱਧ ਤੋਂ ਵੱਧ ਮਤਲਬ ਕਿ ਜਿਹੜੀ ਗੱਲ ਦੱਸਦੇ ਹੁੰਦੇ ਉਹਦੇ ਤੇ ਅਮਲ ਵੀ ਕਿਸਾਨ ਭਰਾ ਜ਼ਰੂਰ ਕਰਿਆ ਕਰੋ। ਚਲੋ ਬਾਕੀ ਜਿਹੜੇ ਬੋਰਾਂ ਦੇ ਵਿੱਚੋਂ ਪੱਤਣ ਬੋਰ ਆ ਜੀ ਜਿਹੜੇ, ਉਹ ਬੋਰਾਂ ਦੇ ਵਿੱਚੋਂ ਤਾਂ ਚਲੋ ਨਿਕਲਦੇ ਹੀ ਰਹਿੰਦੇ ਆ ਜੀ, ਆਪਣਾ ਰੇਤਾ ਕੱਢਦੇ ਕਰਕੇ ਆਪਾਂ ਕੱਢਦੇ ਹੀ ਰਹਿੰਦੇ ਹਾਂ, ਕਿਤੇ ਬੁਸ਼ ਲਵਾ ਲਏ ਜਾਂ ਕੋਈ ਹੋਰ ਕੋਈ ਨਾ ਕੋਈ ਕੰਮ ਵਗੈਰਾ ਜਾਂ ਮੋਟਰ ਦੀ ਰਿਪੇਅਰ ਤਾਂ ਕੱਢਦੇ ਰਹਿੰਦੇ, ਉਹ ਤਾਂ ਪੈਪ ਹੁੰਦੇ ਹੀ ਰਹਿੰਦੇ ਚੈੱਕ। ਜ਼ਿਆਦਾ ਧਿਆਨ ਤਾਂ ਜੀ ਉਹੀ ਗੱਲ ਹੈ ਵੀ ਜਿਹੜੀ ਆਪਾਂ ਨਹੀਂ ਕੱਢਦੇ, ਜਿੱਥੇ ਮੋਟਰ ਵੀ ਰੇਤਾ ਨਹੀਂ ਕੱਢਦੀ, ਆਪਾਂ 5-5 10-10 ਸਾਲ ਵੇਖਦੇ ਨਹੀਂ, ਉਹ ਬੋਰਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਜੀ। ਲਓ ਜੀ, ਹੁਣ ਆਪਾਂ ਆ ਗਏ ਹਾਂ ਜੀ ਪਿੰਡ ਰੌਲੀ ਦੇ ਵਿੱਚ, ਸਰਦਾਰ ਬਲਵੀਰ ਸਿੰਘ ਨਿਹੰਗਾਂ ਦੇ ਜਿਹੜੇ ਵੱਜਦੇ ਬਾਈ ਜੀ ਹੁਣੀ, ਤੇ 250 ਫੁੱਟ ਡੂੰਘਾ ਬੋਰ ਆ ਜੀ ਬਾਈ ਜੀ ਉਹਨਾਂ ਦਾ। ਤੇ ਬਾਈ ਜੀ ਉਹਨਾਂ ਦੇ ਮੋਟਰ ਡਿੱਗਣ ਦਾ ਤੁਹਾਨੂੰ ਸਾਰਾ ਕਾਰਨ ਦੱਸਾਂਗੇ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਅੱਜ ਜਿਹੜੇ ਤਿੰਨ ਪਿੰਡਾਂ ਦੇ ਵਿੱਚ ਆਏ ਜੀ, ਤਿੰਨੇ ਪਿੰਡ ਮੋਗੇ ਜ਼ਿਲ੍ਹੇ ਦੇ ਪਿੰਡ ਆ ਜੀ। ਇਹ ਮੋਟਰ ਡਿੱਗਣ ਦਾ ਕਾਰਨ ਇਹ ਬਣਿਆ ਜੀ ਵੀ ਜਿਹੜਾ ਆਪਣਾ ਲੋਹੇ ਦਾ ਬੈਂਡ ਹੁੰਦਾ ਜੀ ਖੇਲ ਤੇ ਲੱਗਾ, ਜਿਹੜਾ ਡਿਲੀਵਰੀ ਦੇ ਉੱਪਰ ਬੈਂਡ ਲੱਗਾ ਹੁੰਦਾ ਆਪਣਾ, ਉਹ ਬੈਂਡ ਦੇ ਪਲੇਟ ਜਿਹੜੀ ਹੁੰਦੀ ਆ, ਬੈਂਡ ਦਾ ਗੋਲ ਮੋੜ ਹੁੰਦਾ, ਬਾਈ ਜੀ ਉਹਨਾਂ ਨੇ ਮੋੜ ਤੇ ਹੀ ਕਲੈਂਪ ਲਾ ਕੇ ਵਿੱਚ ਕਰਤਾ ਸੀ। ਯਾਨੀ ਕਿ ਜਿਹੜੀ ਪਲੇਟ ਹੁੰਦੀ ਹੈ ਨਾ, ਪਲੇਟ ਦੇ ਉੱਪਰਲੇ ਪਾਸੇ ਬਾਈ ਜੀ ਉਹਨਾਂ ਨੇ ਲਾਤਾ ਸੀਗਾ ਜੀ ਕਲੈਂਪ, ਤੇ ਉਹ ਬੋਰ ਦੇ ਵਿੱਚ ਰਹਿ ਗਈ ਪਲੇਟ ਤੇ ਕਲੈਂਪ ਉੱਪਰ ਲਾਇਆ ਹੋਇਆ ਸੀ ਬਾਈ ਜੀ ਉਹਨਾਂ ਦਾ। ਤੇ ਉਹ ਬੋਰ ਦੇ ਵਿੱਚ ਰਹਿਣੇ ਕਰਕੇ ਤੇ ਉਹ ਪਲੇਟਾਂ ਦੋਨੇ ਹੀ ਗਲ ਕੇ ਉੱਪਰ ਨੂੰ ਟੁੱਟ ਗਈਆਂ ਤੇ ਪੈਪ ਥੱਲੇ ਚਲੇ ਗਏ ਤੇ ਉਹ ਕਲੈਂਪ ਆਪਣਾ ਬਾਈ ਜੀ ਉਹਨਾਂ ਦਾ ਉੱਪਰ ਰਹਿ ਗਿਆ, ਜਿੱਥੇ ਬੈਂਡ ਤੇ ਲਾਏ ਪਲੇਟਾਂ ਟੁੱਟ ਗਈਆਂ। ਤੇ ਇਹ ਵੀ ਥੋੜ੍ਹਾ ਜਿਹਾ ਮੇਰੇ ਕਿਸਾਨ ਵੀਰ ਸਾਰੇ ਇਹ ਧਿਆਨ ਦਿਆ ਕਰੋ ਜ਼ਰੂਰ ਵੀ ਜਿੱਥੇ ਤੋਂ ਜਿਹੜਾ ਬੈਂਡ ਆ ਨਾ ਹੀ ਲੱਗਾ ਹੁੰਦਾ, ਆਹ ਵੇਖੋ ਇਸ ਤਰ੍ਹਾਂ ਲੱਗਾ ਸੀ ਜੀ ਆਪਣਾ ਬੈਂਡ। ਬੈਂਡ ਦੇ ਉੱਪਰ ਹੀ ਬਾਈ ਜੀ ਉਹਨਾਂ ਨੇ ਕਲੈਂਪ ਲਾਤਾ, ਪਲੇਟਾਂ ਬੋਰ 'ਚ ਸੀ, ਉਹ ਗਲ ਕੇ ਟੁੱਟ ਗਈਆਂ। ਬਾਕੀ ਜਿੱਥੋਂ ਕਲੈਂਪ ਕੋਲੇ ਆਪਾਂ ਪਲੇਟਾਂ ਲੱਗੀਆਂ ਹੁੰਦੀਆਂ ਜੀ, ਇਹਦੇ ਚੰਗੀ ਤਰ੍ਹਾਂ ਧਿਆਨ ਰੱਖਿਆ ਕਰੋ ਵੀ ਲੀਕਿੰਗ ਵਗੈਰਾ ਨਾ ਹੋਵੇ। ਆਹ ਵੇਖੋ ਪਲੇਟਾਂ ਟੁੱਟੀਆਂ, ਠੀਕ ਹੈ ਜੀ। ਇਹ ਚੀਜ਼ਾਂ ਦਾ ਕਿਸਾਨ ਵੀਰ ਜ਼ਰੂਰ ਧਿਆਨ ਰੱਖਿਆ ਕਰੋ। ਜੇਕਰ ਬੈਂਡ ਦੇ ਉੱਪਰੋਂ ਪਾਣੀ ਲੀਕ ਹੈ ਤਾਂ ਸਾਰੀ ਉਹਨੇ ਡਿਲੀਵਰੀ ਥੱਲੇ ਗਾਲ ਦੇਣੀ ਹੈ, ਜੇਕਰ ਮਿੱਟੀ ਜਾਂਦੀ ਉਹਦੇ ਨਾਲ ਵੀ ਡਿਲੀਵਰੀ ਗਲਦੀ ਆ।
ਬਾਕੀ ਜਿੰਨੇ ਵੀ ਭਰਾ ਆਪਣੇ ਵੀਡੀਓ ਵੇਖਦੇ ਰਹਿੰਦੇ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਭਰਾ ਆਪਣੇ ਨਾਲ ਨਵੇਂ ਪੇਜ ਤੇ ਜੁੜੇ ਆ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਆਉਣ ਵਾਲੇ ਤਾਂ ਜੋ ਆਉਣ ਵਾਲੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ ਜੀ। ਸਾਰੇ ਹੀ ਕਿਸਾਨ ਭਰਾਵਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।